ਮੈਨੂੰ ਨਹੀਂ ਦੇਖਿਆ ਭਾਈ।
ਮੋਟਰਸਾਈਕਲ ਸਾਈਡ ਤੇ ਖੜਾ ਸੀ, ਤੁਸੀਂ ਉੱਪਰ ਚਾੜ੍ਹ ਦਿੱਤਾ।
ਉਹ ਮੋਟਰਸਾਈਕਲ।
ਤੇ ਤੁਹਾਡੀ ਡਰਿੰਕ ਕਿੰਨੀ ਕੁ ਕੀਤੀ ਹੋਈ ਆ ਭਾਜੀ?
ਭਾਜੀ, ਮੈਂ ਡਰਿੰਕ ਤਾਂ ਪਾਈ ਐ ਲਾ ਜੀ, ਮੈਂ ਡਰਿੰਕ ਨਹੀਂ।
ਦੇਖੀ ਮੇਰੇ ਵੀਰ। ਬਹੁਤ ਜ਼ਿਆਦਾ ਜਾਣਦੇ ਹੋ। ਆ ਜਿਹੜਾ ਹਾਦਸਾ ਹੋਇਆ ਭਾਜੀ, ਕੀ ਕਾਰਨ ਹੋਇਆ ਹਾਦਸੇ ਦਾ?
ਭਾਈ, ਮੈਂ ਟਰਾਲੀ ਚੜਦਾ ਸੀ ਮੈਂ।
ਉਹ ਬਣ ਗਈ ਸਾਰੀ ਬਾਈ, ਸਾਰਾ ਕੁਝ ਹੈਗਾ, ਸਾਰਾ ਕੁਝ ਬਣਿਆ ਪਿਆ।
ਸਾਰਾ ਕੁਝ ਬਣਿਆ।
ਭਾਈ, ਤੂੰ ਹੁਣ ਜਾਣਾ ਜਾਂ ਕਿੱਦਾਂ ਕਰਨੀ?
ਟੁੱਟਿਆ ਹੋਇਆ ਸੀਗਾ, ਤੁਸੀਂ ਦੋਨਾਂ ਨੇ ਚਾੜਤਾ ਭਾਜੀ ਮੋਟਰਸਾਈਕਲ?
ਭਾਜੀ, ਮੇਰੀ ਗੱਲ ਸੁਣ, ਆਹ ਟਰੈਕਟਰ ਖੜਾ ਆ, ਸਾਈਡ ਦੇਖੋ ਪਹਿਲਾਂ।
ਭਾਜੀ, ਕੀ ਨਾਮ ਆ ਤੁਹਾਡਾ?
ਕੁਛ ਨਹੀਂ, ਮੇਰਾ ਆ ਸੀਜ਼ਨ ਦੱਸਿਆ ਪਿਆ।
ਆ ਜਿਹੜਾ ਹਾਦਸਾ ਹੋਇਆ ਭਾਜੀ, ਕੀ ਕਾਰਨ ਹੋਇਆ ਹਾਦਸੇ ਦਾ?
ਭਾਈ, ਮੈਂ ਟਰਾਲੀ ਚੜਦਾ ਸੀ, ਮੈਂ ਟਰਾਲੀ ਚਾੜ ਕੇ ਲੈ ਕੇ ਆਇਆ ਮੈਂ। ਸਰ, ਇਹ ਸਾਈਡ ਤੇ ਖੜੇ ਸੀ, ਮੈਂ ਟਰੈਕਟਰ ਸਿੱਧਾ ਚਾੜ ਲਿਆ। ਸਰ, ਮੂਹਰੇ ਖੜੇ ਸੀ ਇਹ, ਮੈਨੂੰ ਨਹੀਂ ਦੇਖਿਆ ਭਾਜੀ।
ਮੋਟਰਸਾਈਕਲ ਸਾਈਡ ਤੇ ਖੜਾ ਸੀ, ਤੁਸੀਂ ਉੱਪਰ ਚਾੜ੍ਹ ਦਿੱਤਾ।
ਦੋ ਮੋਟਰਸਾਈਕਲ।
ਤੇ ਤੁਹਾਡੀ ਡਰਿੰਕ ਕਿੰਨੀ ਕੁ ਕੀਤੀ ਹੋਈ ਆ ਭਾਜੀ?
ਭਾਜੀ, ਮੈਂ ਡਰਿੰਕ ਤਾਂ ਪਾਈ ਐ ਲਾ ਜੀ, ਮੈਂ ਡਰਿੰਕ ਨਹੀਂ ਕੀਤੀ ਐ।
ਲਿੰਕ ਰੋਡ ਤੋਂ ਜਾਰੀ ਕੀਤੀ। ਉਹ ਤਾਂ ਡਾਕਟਰ ਦੱਸੂਗਾ ਪਾਈਆ ਲਾਇਆ ਕੀ ਲਾਇਆ।
ਨਹੀਂ, ਤੁਹਾਨੂੰ ਮੋਟਰਸਾਈਕਲ ਖੜਾ ਦਿਸਿਆ ਨਹੀਂ ਭਾਜੀ ਆਪਣੇ ਫਲਾਈਓਵਰ ਤੇ?
ਯਾਰ, ਆਹ ਫਰਾਈ ਵੀ ਲਿਆ, ਆਹ ਖੜੇ ਆ ਇੱਧਰ।
ਆਹ ਸਾਹਮਣੇ ਆਉਂਦੇ ਆ, ਇੱਧਰ ਬਰਾਬੜੀ ਇੱਧਰ ਆ ਦੇਖ।
ਤੁਹਾਨੂੰ ਭਾਜੀ ਸਾਈਡ ਤੇ ਬੰਦੇ ਖੜੇ ਨਹੀਂ ਦਿਖੇ? ਮੋਟਰਸਾਈਕਲ ਜਿਹੜਾ ਤੁਸੀਂ ਟਰਾਲੀ ਉੱਪਰ ਚਾੜ੍ਹਦੇ, ਤੁਹਾਨੂੰ ਨਹੀਂ ਦਿਖਿਆ?
ਉਹ ਯਾਰ ਮੈਂ ਟਰਾਲੀ ਉਧਰੋਂ ਚਾੜੂੰਗਾ, ਮੈਂ ਇਹ ਚਾੜੂੰਗਾ।
ਆ ਗਿਆ, ਆ ਗਿਆ। ਪਰ ਫੇਰ ਵੀ ਭਾਜੀ ਜੇ ਸਾਈਡ ਤੇ ਬੰਦੇ ਖੜੇ ਆ, ਤੁਸੀਂ ਡਰਾਈਵ ਕਰ ਰਹੇ ਆ, ਤੁਹਾਨੂੰ ਪਤਾ ਤਾਂ ਹੋਣਾ ਚਾਹੀਦਾ ਸਾਈਡ ਤੇ ਬੰਦੇ ਹੈਗੇ ਆ।
ਭਾਜੀ ਸਾਈਡ ਤੇ ਕੋਈ ਬੰਦਾ ਨਹੀਂ ਸੀਗਾ, ਗੱਭੇ ਖੜੇ ਉਹਨੇ ਪਾਸੇ ਨੂੰ।
ਇੱਕ ਮੋਟਰਸਾਈਕਲ ਤੁਸੀਂ ਸਪਲੈਂਡਰ ਥੱਲੇ ਦੇ ਦਿੱਤਾ, ਇੱਕ ਸੁੱਟਿਆ ਹੋਇਆ ਸੀਗਾ, ਤੁਸੀਂ ਦੋਨਾਂ ਤੇ ਚਾੜਤਾ ਭਾਜੀ ਮੋਟਰਸਾਈਕਲ।
ਭਾਜੀ ਮੇਰੀ ਗੱਲ ਸੁਣੋ, ਆਹ ਟਰੈਕਟਰ ਖੜਾ ਆ, ਸਾਈਡ ਦੇਖੋ ਪਹਿਲਾਂ, ਇੱਧਰ ਇੱਧਰ ਦੇਖੋ ਪਹਿਲਾਂ,
ਸ਼ਰਾਬ ਪੀ ਕੇ ਪਹਿਲਾਂ ਤਾਂ ਚਲਾਉਣਾ ਮਨਾ ਆ, ਤੁਸੀਂ ਸ਼ਰਾਬ ਪੀ ਕੇ ਡਰਾਈਵਿੰਗ ਕਿਉਂ ਕਰਦੇ ਹੋ?
ਤੁਸੀਂ ਮੰਨਦੇ ਹੋ ਤੁਸੀਂ ਦਾਰੂ ਪੀਤੀ ਭਾਜੀ?
ਆਹ ਮੰਨਦਾ ਇੱਧਰ,
ਤੁਸੀਂ ਮੰਨਦੇ ਹੋ ਤੁਸੀਂ ਦਾਰੂ ਪੀਤੀ ਹੋ?
ਮੈਂ ਮੰਨਦਾ ਯਾਰ, ਮੈਂ ਮੰਨਦਾ ਇਹ ਗੱਲ ਨੂੰ, ਪਰ ਇਹ ਟਰੈਕਟਰ ਇੱਧਰ ਆਉਂਦਾ ਨਾ ਜਿਹੜਾ ਮੋਟਰਸਾਈਕਲ ਸਾਈਡ ਤੇ ਨਿਕਲਦੇ,
ਸ਼ਰਾਬ ਪੀ ਕੇ ਵਾਹਨ ਚਲਾਉਣਾ ਤੁਹਾਡੀ ਗਲਤੀ ਹੈਗੀ ਆ ਭਾਜੀ?
ਇਹ ਡਰਾਮਾ ਥੋੜੋ ਇਹ।
ਉਹ ਗੱਲ ਡਰਾਮਾ ਨਹੀਂ, ਤੂੰ ਇਹ ਗਲਤੀ ਕਰਦਾ।
ਭਾਜੀ ਮੈਂ ਤੇਰੀ ਗਲਤੀ, ਮੈਂ ਗਲਤੀ ਮੰਨਦਾ ਇਹ ਗਲਤੀ, ਮੈਂ ਗਲਤੀ ਮੰਨਦਾ ਇਹ ਗਲਤੀ, ਮੈਂ ਗਲਤੀ ਮੰਨ।
ਹਾਂ, ਤੂੰ ਏਦਾਂ ਕਹਿੰਦਾ ਗਲਤੀ ਕੀਤੀ, ਸ਼ਰਾਬ ਪੀ ਕੇ ਗਲਤੀ ਕੀਤੀ ਆ।
ਭਾਈ ਅਸੀਂ ਇੱਥੇ ਖੜੇ ਆ, ਇੱਕ ਮੁੰਡਾ ਸਪਲੈਂਡਰ ਤੇ ਖੜਾ ਭਾਈ, ਇੱਕ ਸਿਟੀ 100 ਖੜਾ ਆ। ਅਸੀਂ ਭਾਈ ਬਾਥਰੂਮ ਕਰਦੇ ਆ, ਪਿੱਛੋਂ ਟਰੈਕਟਰ ਲੈ ਕੇ ਉੱਪਰ ਚਾੜਤਾ। ਆਹ ਮੁੰਡਾ ਉੱਪਰ ਬੈਠਾ, ਥੱਲੇ ਉੱਤਰਦਾ ਉੱਤਰਦਾ ਵੀ ਟਰੈਕਟਰ ਉੱਪਰ ਚਾੜਤਾ।
ਕਿਹੜਾ ਮੋਟਰਸਾਈਕਲ ਆ ਤੁਹਾਡਾ?
ਸਪਲੈਂਡਰ ਭਾਈ, PB 08 FG 6960।
ਤੁਸੀਂ ਖੜੇ ਸੀਗੇ ਭਾਜੀ?
ਬਿਲਕੁਲ।
ਹਾਂਜੀ, ਦੋ ਮੋਟਰਸਾਈਕਲ ਸੀਗੇ, ਇੱਕ ਤਾਂ ਥੋੜ੍ਹਾ ਚਲੋ ਇੱਧਰ ਸਾਈਡ ਨੂੰ ਆ ਗਿਆ, ਇੱਕ ਬਿਲਕੁਲ ਥੱਲੇ ਹੀ ਟਾਇਰ ਦੇ ਲੈ ਗਿਆ।
ਤੁਹਾਡਾ ਕੀ ਨਾਮ ਆ ਭਾਜੀ?
ਮਨਦੀਪ ਕੁਮਾਰ।
ਨਹੀਂ, ਤੁਸੀਂ ਖੜੇ ਸੀਗੇ ਤੇ ਇਹ ਟਰਾਲੀ ਵਾਲੇ ਨੇ ਕੀ ਕੀਤਾ ਭਾਜੀ?
ਹਾਂਜੀ ਹਾਂਜੀ, ਸਾਈਡ 'ਤੇ ਇੱਥੇ ਹੀ ਖੜ੍ਹੇ ਸੀ। ਟਰਾਲੀ ਵਾਲੇ ਨੇ ਨਾ ਬ੍ਰੇਕ ਲਾਈ, ਸਿੱਧਾ ਉੱਤੇ ਚੜ੍ਹਦੇ ਸੀ ਅਤੇ ਮੈਂ ਥੱਲਿਓ ਕੱਢਿਆ ਗਿਆ।
ਤੁਹਾਡੇ ਮੋਟਰਸਾਈਕਲ ਦੀ ਕੋਈ ਲਾਈਟ ਵਗੈਰਾ ਜਗਦੀ ਸੀਗੀ?
ਮੋਟਰ ਸਾਰਾ ਉਹਦੀ ਡਿੱਪਰ ਚੱਲਦੇ ਸੀਗੇ, ਹਜੇ ਵੀ ਚੱਲਦੇ ਆ।
ਤੇ ਟਰਾਲੀ ਵਾਲਾ ਕਿੰਨੇ ਸਪੀਡ ਤੇ ਸੀਗਾ ਭਾਜੀ?
ਟਰਾਲੀ ਵਾਲਾ ਬਾਈ ਪਤਾ ਨਹੀਂ, ਅਸੀਂ ਮੋਹ ਨੂੰ ਸੀਗੇ, ਉਹ ਮੁੰਡਿਆਂ ਦੋਵਾਂ ਨੇ ਦੇਖਿਆ, ਉਹਨੇ ਮੈਨੂੰ ਰੌਲਾ ਪਾਇਆ, ਪਰ ਫੇਰ ਵੀ ਮੇਰੇ ਤੋਂ ਉੱਤਰ ਨਹੀਂ ਹੋਇਆ, ਪਰ ਥੱਲੇ ਆ ਗਿਆ ਤੇ
ਤੇ ਮੋਟਰਸਾਈਕਲ ਦਾ ਕੀ ਨੁਕਸਾਨ ਹੋਇਆ ਭਾਜੀ?
ਉਹ ਸਾਰਾ ਥੱਲੇ ਐਨ ਪਿੱਛੇ ਹੋਇਆ ਪਿਆ।
ਤੇ ਟਰਾਲੀ ਵਾਲਾ ਕਿੰਨੀ ਕੁ ਸਪੀਡ ਤੇ ਹੋਊਗਾ ਭਾਜੀ?
ਟਰਾਲੀ ਵਾਲਾ ਪੂਰੀ ਟਾਇਟ ਹੋਇਆ ਪਿਆ, ਹੁਣ ਦੇਖ ਸਕਦੇ ਹਾਂਜੀ ਹਾਂਜੀ, ਦੇਖ ਸਕਦੇ ਤੁਸੀਂ।
ਉਹਨੇ ਕੋਈ ਡਰਿੰਕ ਕੀਤੀ ਆ? ਇਹ ਜਿਹੜਾ ਰੋਡ ਐਕਸੀਡੈਂਟ ਹੋਇਆ ਭਾਜੀ, ਕੀ ਕਾਰਨ ਹੋਇਆ ਇਹ?
ਇਹ ਸਰ ਮੁੰਡੇ ਜਿਹੜੇ ਆਪਣੇ ਸੀਗੇ ਨਾ, ਇੱਥੇ ਸਾਈਡ ਤੇ ਖੜੇ ਸੀਗੇ, ਠੀਕ ਹੈ।
ਅੱਛਾ ਜੀ,
ਸਾਈਡ ਤੋਂ ਉੱਧਰੋਂ ਇਹ ਟਰੈਕਟਰ ਕਾਫੀ ਤੇਜ਼ ਆ ਰਿਹਾ ਸੀਗਾ ਫਲਾਈਓਵਰ ਤੋਂ ਕਾਫੀ।
ਅੱਛਾ ਜੀ, ਹਾਂਜੀ।
ਉਹ ਟਰੈਕਟਰ ਤੋਂ ਮਤਲਬ ਕੰਟਰੋਲ ਵਗੈਰਾ ਜਾਂ ਕੁਝ ਵੀ ਹੈ, ਇਹਨੇ ਡਰਿੰਕ ਕੀਤੀ ਹੋਈ ਆ, ਕੋਈ ਸਮਝ ਨਹੀਂ ਲੱਗਦੀ ਮੂਹਰੇ ਕੌਣ ਖੜਾ ਕੀ ਨਹੀਂ ਖੜਾ। ਮੁੰਡੇ ਸਾਈਡ ਤੇ ਖੜੇ, ਇਹਨੇ ਟਰੈਕਟਰ ਲਿਆ ਕੇ ਸਿੱਧਾ ਹੀ ਉਹਨਾਂ ਦੇ ਉੱਪਰ ਚੜ੍ਹਤਾ। ਦੋ ਮੁੰਡੇ ਦੋਨੇ ਬਚ ਕੇ ਅੱਗੇ ਅੱਗੇ ਭੱਜ ਕੇ ਬਚੇ ਆ। ਇੱਕ ਟਰੈਕਟਰ ਉੱਪਰ ਮੁੰਡੇ ਦੇ ਉੱਤੇ ਮਤਲਬ ਨਾਲ ਟੱਚ ਹੋ ਕੇ ਡਿੱਗਿਆ, ਮੁੰਡੇ ਉੱਪਰ ਚੜ੍ਹਿਆ।
ਤੁਸੀਂ ਭਾਜੀ ਰਾਹਗੀਰ ਹੋ?
ਹਾਂਜੀ ਸਰ।
ਤੇ ਤੁਸੀਂ ਇਹ ਮੌਕਾ ਦੇਖਿਆ ਸੀਗਾ ਜਦੋਂ ਕੋਲ ਖੜੇ ਸੀ?
ਮੈਂ ਮੌਕਾ ਤੁਰੇ ਆਉਂਦੇ ਮੂਹਰੇ ਪਿੱਛੇ ਆਉਂਦੇ ਦੇਖਦੇ ਪਏ ਸੀਗੇ ਅਸੀਂ।
ਤੇ ਜਿੱਥੇ ਤੱਕ ਲੱਗਦਾ ਕਿ ਜਿਹੜਾ ਟਰੈਕਟਰ ਵਾਲਾ ਆ ਡਰਾਈਵਰ, ਇਹਨੇ ਕੋਈ ਡਰਿੰਕ ਕੀਤੀ ਹੋਈ ਆ ਭਾਜੀ?
ਹਾਂਜੀ, ਡਰਿੰਕ ਕੀਤੀ ਹੋਈ ਇਹਨੇ।
ਮਤਲਬ ਦਾਰੂ ਪੀਤੀ ਹੋਈ ਇਹਨਾਂ ਨੇ?
ਹਾਂਜੀ, ਦਾਰੂ ਪੀਤੀ ਹੋਈ ਆ।
ਤੇ ਆਪਣੇ ਮੁੰਡੇ ਸਾਈਡ ਤੇ ਖੜੇ ਸੀ ਭਾਜੀ?
ਮੁੰਡੇ ਸਾਈਡ ਤੇ ਖੜੇ ਹੋਏ ਸੀਗੇ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਆਪਣੇ ਸਾਰੇ ਵਾਸੀਆਂ ਨੂੰ?
ਮੈਂ ਸਰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਡਰਿੰਕ ਕਰਕੇ ਡਰਾਈਵ ਨਾ ਕਰੋ, ਤਾਂ ਪਹਿਲੀ ਗੱਲ ਤਾਂ ਇਹੀ ਹੈ। ਤੇ ਦੂਜੇ ਨੰਬਰ ਤੇ ਇਹ ਹੈ ਕਿ ਦੇਖੋ ਕਿ ਸਾਈਡ ਤੇ ਕੋਈ ਲੋਕੀ ਖੜੇ ਆ ਤੇ ਉਹਨਾਂ ਵੱਲ ਵੀ ਧਿਆਨ ਦੇਵੋ। ਸਿੱਧਾ ਰੋਡ ਦੇ ਉੱਤੇ ਜੇ ਚੱਲਦੇ ਪਏ, ਬਿਲਕੁਲ ਸਿੱਧਾ ਚੱਲੋ ਆਪਣੇ।
ਕਚਹਿਰੀ ਦੇ ਸਾਹਮਣੇ ਜਿਹੜਾ ਬ੍ਰਿਜ ਬਣਿਆ, ਉਹਦੇ ਉੱਪਰ ਚੜ੍ਹਿਆ ਸੀ। ਦੋ ਮੋਟਰਸਾਈਕਲ ਖੜੇ ਸੀ ਸਾਈਡ ਦੇ ਉੱਤੇ, ਉਹਨਾਂ ਦੇ ਜਿਹੜੇ ਮਾਲਕ ਸੀ ਮੋਟਰਸਾਈਕਲਾਂ ਦੇ, ਉਹ ਵੀ ਉੱਥੇ ਖੜੇ ਸੀ। ਇਹਨੂੰ ਕੁਦਰਤੀ ਪਤਾ ਨਹੀਂ ਲੱਗਾ ਡਰਿੰਕ ਕੀਤੀ ਇਹਦੀ। ਇਹਨੇ ਦੋਨੇ ਮੋਟਰਸਾਈਕਲ, ਇੱਕ ਨੂੰ ਸਾਈਡ ਵੱਜ ਗਈ, ਉਹ ਤੇ ਡਿੱਗ ਪਿਆ, ਦੂਜਾ ਉਹਦੇ ਮੋਟਰਸਾਈਕਲ ਦਾ ਟਰੈਕਟਰ ਦੇ ਥੱਲੇ।
ਸਰ, ਡਰਿੰਕ ਕਿਹਨਾਂ ਦੀ ਕੀਤੀ ਹੋਈ ਆ?
ਇਹ ਟਰੈਕਟਰ ਚਲਾਉਣ ਵਾਲਾ ਜਿਹੜਾ ਡਰਾਈਵਰ, ਉਹਨੇ ਕੀਤੀ ਸਰ।
ਤੇ ਕੋਈ ਜਾਨੀ ਨੁਕਸਾਨ?
ਜਾਨੀ ਨੁਕਸਾਨ ਤੋਂ ਤਾਂ ਬਚਾਅ, ਪਰ ਜਿਹੜਾ ਮਸ਼ੀਨਰੀ ਦਾ ਨੁਕਸਾਨ ਕਾਫੀ ਹੋ ਗਿਆ। ਹੁਣ ਵੇਖਦੇ ਆ, ਮੋਟਰਸਾਈਕਲ ਥੱਲੇ ਕੱਢਿਆ ਟਰੈਕਟਰ ਦੇ, ਉਸ ਤੋਂ ਬਾਅਦ ਦੇਖਦੇ ਆ ਜੋ ਵੀ ਕਾਰਵਾਈ ਬਣਦੀ ਲਈ ਕੀਤੀ ਜਾਵੇ।